ਦੁੱਧ ਲੱਗੇ ਆ ਬਣਾਉਣ ਜਿਹੜਾ ਹਨਾ, ਇੱਕ ਚੁਟਕੀ ਇਦਾਂ ਭਰ ਕੇ ਬਸ, ਜ਼ਿਆਦਾ ਨਹੀਂ। ਜੋੜਾ ਘੁੱਗੀਆਂ ਦਾ। ਉਹ ਵੀ ਇਹ ਨਹੀਂ ਹਟਦਾ ਰੰਗ ਲਾਉਣੋਂ, ਆਹ ਤਾਂ ਬਾਹਲਾ ਹੀ ਘੈਂਟ ਲਾਤਾ ਓਏ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਹੈਂ, ਤੇ ਲਓ ਵੀ ਬੱਚੇ ਲੱਗੇ ਆ ਛੱਡਣ, ਢੰਗ ਹੀ ਨੀਵੀਂ ਕਰ ਦਈਏ ਥੋੜ੍ਹੇ ਜਿਹੇ। ਅੱਜ ਦੇਖਦੇ ਆ ਕੀ ਬਣਦਾ। ਛੋਟੇ ਬੱਚੇ ਕੱਢ ਦੇਣੇ ਸਾਰੇ ਹੀ ਬਾਹਰ। 16-17 ਬੱਚੇ ਹੈਗੇ ਆ, ਸਾਰੇ ਹੀ ਬਾਹਰ ਹੈ। ਉਹ ਵੀ ਛੱਡਤਾ ਇੱਕ, ਦੂਜਾ ਵੀ ਛੱਡਤਾ ਤੇ ਤੀਜਾ ਵੀ ਛੱਡਤਾ। ਇਹ ਉਹੀ ਨਹੀਂ ਜਿਹੜਾ ਬਾਹਰ ਰਹਿ ਕੇ ਆਇਆ ਤੀਜਾ? ਇਹ ਤਿੰਨ ਬੱਚੇ ਥੱਲੇ ਬਹਿ ਗਏ। ਚਲੋ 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 ਚਲੋ। ਤੇ ਲੋ ਉਹ ਵੀ ਗਏ। ਦੋ ਤਿੰਨ ਇੱਧਰ ਬੈਠੇ ਆ, ਬਾਕੀ ਇੱਧਰ। ਸਾਰੇ ਲੈ ਆਇਆ?
ਹਲੇ ਥੱਲੇ ਆ, ਛੋਟੇ ਵੀ ਆ।
ਛੋਟੇ ਬਿਠਾ ਦੇ, ਛੋਟੇ ਵੀ।
ਨਹੀਂ ਨਹੀਂ, ਜ਼ਿਆਦਾ ਛੋਟੇ ਮੁੜ ਕੇ ਉੱਡ ਡਿੱਗ ਜਾਣਗੇ ਕਿਤੇ।
ਚੱਲ ਫਿਰ ਰਹਿਣ ਦੇ।
ਇਹ ਤਾਂ ਹਲੇ ਉੱਡ ਕੇ ਆ ਸਕਦੇ ਆ ਘਰ।
ਹਜੇ ਨਾ ਉਡਾਈਂ, ਹਜੇ ਨਾ ਉਡਾਈਂ, ਤਾਂਹ ਨੂੰ ਕਰ ਦੇ ਛਤਰੀ ਬਸ। ਹਾਂ, ਜੋੜਾ ਘੁੱਗੀਆਂ ਦਾ ਕੂੰ ਕੂੰ ਕਰਦਾ। ਉਹ ਗਏ ਵੀ ਦੋਨੇ। ਕਰਦੇ ਉੱਚੀਆਂ ਕਰਦੇ ਭਰਾਵਾ। ਅੱਗੇ ਬਲਾ ਜੀ ਉਦਣ ਬੜਾ ਮਸਾਂ ਆਈ ਸੀ ਉਹ। ਲੋ ਵੀ ਵੱਡੇ Kabutar ਦਾ ਆਪਣੇ ਦਾ ਕਬੂਤਰੀ ਦਾ, ਵੱਡੀ ਕਬੂਤਰੀ ਦਾ ਬੱਚਾ ਉੱਡ ਗਿਆ ਅੱਜ। ਆਹ ਜਿਹੜਾ ਮੂਹਰੇ ਆਹ ਬੋਤਲ ਵਾਲਾ ਬੱਚਾ, ਇਹ ਜਿਹਦੀ ਭੈਣ ਆ ਇੱਥੇ 2 ਮਿੰਟ ਨਹੀਂ ਉੱਡਦੀ। ਆਪਾਂ ਵੀਡੀਓ ਦਿਖਾਈ ਨਾ, ਉਹ ਆਹ ਦੇਖੋ ਬੱਚਾ ਉੱਡਦਾ। ਇਹ ਉਹਦਾ ਭਰਾ ਆ ਉਹਦਾ, ਕਿ ਪਤਾ ਨਹੀਂ ਭੈਣ ਆ ਉਹਦੀ, ਵੱਡਾ ਹੋ ਕੇ ਪਤਾ ਲੱਗੂ। ਆ ਗੁਲਾਬੀ ਬੋਤਲ ਵਾਲੀ। ਉਹ ਦੋਨੇ ਬੱਚੇ ਉੱਡੀ ਜਾਂਦੇ ਆ, 15-20 ਮਿੰਟ ਹੋ ਗਏ ਆ ਤੇ ਉੱਡਦੇ ਘਰ ਤੇ ਹੀ ਆ ਇਹ। ਹੈਂ?
ਕੀੜਾ ਜਿਹਾ ਜਾਗਦਾ ਆ।
ਕੱਢ ਦੇ, ਕੀੜਾ ਉੱਠਦਾ। ਕਿਹੜੇ ਕੱਢਣੇ ਆ?
ਉਹੀ ਉਹੀ ਬੱਚੇ।
ਇਹਨਾਂ ਚੋਂ ਹੀ?
Kabutar ਕੱਢ ਦਈਏ ਵੱਡੇ, ਉਹ ਵਾਲੇ ਕੱਲ੍ਹ ਵਾਲੇ।
ਕਬੂਤਰਾਂ ਨੇ ਜ਼ੋਰ ਲਵਾ ਦੇਣਾ ਇਹਨਾਂ ਦਾ।
ਇਹ ਕੀ ਹੋਇਆ?
ਉਹਨਾਂ ਨਾਲ ਬਾਹਰ ਇਹ ਛਤਰੀ ਤੇ ਲੱਗ ਲੈਂਦੇ, ਇਹਨਾਂ ਨੂੰ ਹੀ ਉਡਾ ਪਹਿਲਾਂ, ਇਹਨਾਂ ਨੂੰ ਹੀ ਉਡਾ ਦੇ। ਲਓ ਵੀ ਬਾਬਿਓ, ਲੱਗੇ ਆ ਉਡਾਉਣ ਬੱਚੇ। ਛੇੜਨ ਗਿਆ ਥੱਲਿਓਂ ਮਾੜੇ ਮਾੜੇ ਜਿਹੇ। ਛੇੜਦੇ ਹੁਣ। ਆ ਇੱਥੋਂ ਛੇੜ, ਆਪੇ ਉੱਪਰਲੀ ਛਤਰੀ ਨੂੰ ਜਾਊਗੇ। ਉਹੀ ਆ ਨਾ? ਲੋ ਵੀ ਸ਼ਾਹ ਤਾਂ ਬਹਿ ਗਿਆ ਉੱਤੇ ਜਾ ਕੇ। ਰੰਗ ਹੀ ਬੜੇ ਸੋਹਣੇ ਲਾਏ ਸੀ ਜਿਹਨੇ ਲੱਗਾ ਰਹਿੰਦਾ। ਆ ਜਿਹੜਾ ਬੱਚਾ ਬਾਹਰ ਰਹਿ ਕੇ ਆਇਆ ਸੀ, ਉਹ ਵੀ ਉਡਾਤਾ। ਕਰਦੇ ਉੱਚੀਆਂ ਉਸਤਾਦ। ਉਹ ਗੁਲਾਬੀ ਬੋਤਲ ਵਾਲਾ ਉੱਚੀ ਖੜ ਗਿਆ। Kabutar ਵੀ ਲੱਗੇ ਆ ਕੱਢਣ, ਕੱਢ ਦੇ ਫਿਰ ਇਹਨੂੰ।
ਉਹ ਬੱਚਾ ਜਿਹੜਾ ਉਦਣ ਬਾਹਰ ਰਹਿ ਕੇ ਆਇਆ, ਉਹ ਉੜਦਾ ਆ ਤੇ ਨਾਲ ਚੀਨਾ ਉੜਦਾ ਆਪਣਾ ਤੇ ਇੱਕ ਪੱਠਾ ਆ, ਇੱਕ Kabutar ਆ ਕੱਢਤਾ। ਉਹ ਆ ਵੀ ਛੱਡ ਦੇਣੀ ਸੀ ਫਿਰ।
ਛੱਡਦੇ ਛੱਡਦੇ ਆ, ਘੋੜਾ ਵੀ ਛੱਡਣ ਲੱਗਾ ਤੇ।
ਕਿਹੜਾ? ਆਹੋ, ਇਹ ਬੜੀ ਕੁੱਤੀ ਜੀ ਆ। ਇਹ ਸਾਲਾ ਉੜਦਾ ਹੀ ਪਰਾਂ ਨੂੰ ਜਾ ਜਾ ਕੇ ਆ ਨਾ।
ਆ ਜਿਹੜਾ ਆਮ ਜਿੱਤਿਆ ਦਾ ਪੇ।
ਇਹਦਾ ਪੇ ਜਿੱਤਿਆ ਜਿਹੜਾ ਵਾ ਨਾ।
ਇੱਕ ਵਾਰੀ।
ਇੱਕ ਵਾਰੀ ਜਿੱਤਿਆ ਸੀ ਇਹਦਾ ਪੇ। ਲਓ ਵੀ ਇਹ ਨਹੀਂ ਹਟਦਾ ਰੰਗ ਲਾਉਣੋਂ। ਆਹ ਤਾਂ ਬਾਹਲਾ ਹੀ ਘੈਂਟ ਲਾਤਾ ਓਏ।
ਬਸ ਬਸ ਪੁੱਤ।
ਟੂਸੇ ਟੋਰੀ ਤੇ ਢਿੱਡ ਹੈ। ਛੱਡ ਦੇ ਇਹਨੂੰ।
ਉਹ ਮੈਂ
ਗਿੱਲਾ ਹਜੇ। ਲੋ ਵੀ Kabutar ਲੱਗੇ ਆ ਸਾਰੇ ਹੀ ਕੱਢਣ ਖੁੱਡੇ ਚੋਂ, ਜਿੰਨੇ ਵੀ Kabutar ਸੀ ਆ ਲਓ ਸਾਰੇ ਹੀ ਚੱਕ ਤੇ ਫੱਟੇ ਅੱਜ। ਬਣਾ ਤਾ ਚਿੜੀਆ ਘਰ ਹੈ। ਸਾਰੇ ਹੀ ਉਡਾ ਤੇ ਜਿੰਨੇ ਵੀ ਵੱਡੇ Kabutar ਸੀ ਆਪਣੇ, ਥੋੜ੍ਹੇ ਜਿਹੇ ਰੱਖੇ ਜਾਣੇ ਵਿੱਚੋਂ ਜਿਹੜੇ ਸਰ ਹੁੰਦੇ, ਬਾਕੀ ਜਿੰਨੇ ਵੀ ਸੀ 25-30 ਛੱਡਤੇ ਸਾਰੇ ਹੀ। ਲੋ ਜੀ ਬਾਬਿਓ, ਬੱਚੇ ਲੱਗ ਪਏ ਬਹਿਣ। ਟਾਈਮ ਹੋ ਗਿਆ 11, 11:30 ਦਾ, ਕਿਉਂਕਿ ਨਵੇਂ Kabutar ਆ। ਲੋ ਵੀ ਡੱਕਣ ਲੱਗਾ ਬੰਦਾ, ਦੇਖਦੇ ਕੀ ਬਣਦਾ, ਡੱਕ ਹੁੰਦਾ ਕਿ ਨਹੀਂ ਹੁੰਦਾ। ਕਰਦੇ ਥੱਲੇ ਨੂੰ ਹੋਰ। ਇਹ ਤਾਂ ਬਹੁਤ ਭੈੜਾ ਸਾਲਾ ਆਹ ਜਿਹੜਾ, ਇਹ ਜਾਂਦਾ ਹੀ ਨਹੀਂ ਖੁੱਡੇ 'ਚ। ਉਹ ਤੇਲਾਂ ਕਿੱਦਾਂ ਘੁੰਮਣ ਡਈਆਂ, ਕਬੂਤਰਾਂ ਨੂੰ ਡਰਾਈ ਜਾਂਦੀਆਂ, Kabutar ਖੜੇ ਉੱਚੇ ਜਾ ਕੇ। ਓਏ ਬਾਬੇ, ਬਦਾਮ ਬਦੂਮ ਲੱਗੇ ਆ ਛਿੱਲਣ ਤੇ ਆਹ Kabutar ਜਿਹੜੇ ਹੁਣ ਉਤਰਦੇ ਪਏ ਆ, 12, 12:30 ਹੋ ਗਏ, ਨਵੇਂ Kabutar ਆ ਹਜੇ। ਤੇ ਜਿਹੜੀਆਂ ਕਬੂਤਰੀਆਂ ਆਪਣੀਆਂ ਅੰਦਰ ਆ ਵੀ ਆਪਣੀਆਂ ਫਿਰਦੀਆਂ ਜਿਹੜੀਆਂ 2, 2:30, 3 ਵਜੇ ਤੱਕ, ਉਹਨਾਂ ਨੂੰ ਲੱਗੇ ਆ ਬਦਾਮ ਪਾਉਣ ਪਹਿਲਾਂ। ਤੇ ਇਹਨਾਂ ਨੂੰ ਤਾਂ ਠਹਿਰ ਕੇ ਪਾਵਾਂਗੇ ਜੇ। ਪਾਣੀ ਪੂਣੀ ਗਲੂਕੋਸ਼ ਵਾਲਾ ਪਾਣੀ ਦਿੱਤਾ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਪਾਇਆ ਸੀ ਗਲੂਕੋਸ਼ ਵਾਲਾ। ਤੇ ਆਹ ਦੋ Kabutar ਉੱਡਦੇ ਵੀ ਆ ਹਜੇ। ਇਹ ਇੱਕ ਆਹ ਫਿਰਦਾ ਰੱਤਾ ਆਪਣਾ ਜਿਹੜਾ ਘਸਦਾ ਬਹੁਤ ਆ, ਇੱਕ ਹੋਰ ਰੱਤਾ ਫਿਰਦਾ, ਉਹ ਵੀ ਉੱਪਰ ਹੀ ਹੋਣਾ ਕਿਤੇ। ਲਗੜੇ ਜਿਹੇ ਪੈਂਦੇ ਆ ਉਹਨਾਂ ਕੋਲ ਡਰ ਡੁਰ ਕੇ ਤੇ ਤਾਂ ਤੇਜ਼ ਤੇਜ਼ ਉੱਡਦੇ ਆ। ਆਹ ਫਿਰਦਾ ਇੱਕ। ਬਾਬੇ ਪਾ ਕੇ ਬਦਾਮ ਤਾਂ ਫਿਰ ਮਿਲਦੇ ਆ, ਠੀਕ ਹੈ ਜੀ, ਆਇਓ। ਬਦਾਮ ਕੱਟ ਲਏ, ਠੀਕ ਆ। ਉਹ ਸਫੇਦ ਮੂਸਲੀ ਵੀ ਆਪਾਂ ਪਾਉਂਦੇ ਪਾਉਂਦੇ ਇੱਕ ਅੱਧੀ ਹਨਾ, ਉਹ ਵੀ ਵਿੱਚ ਪਾ ਲਈ। ਆਹ ਮੱਖਣ ਤੇ ਆਹ ਮੱਖਣ ਵੀ ਲੱਗੇ ਆ ਪਾਉਣ ਇਹਨਾਂ ਦੇ ਉੱਤੇ, ਮਾੜਾ ਮਾੜਾ ਮਲ ਦੇਣਾ ਮੱਖਣ, ਮਲ ਕੇ ਤੇ ਫੇਰ ਕਬੂਤਰਾਂ ਨੂੰ ਪਾ ਦੇਣਾ ਇਹ। ਲੋ ਇੱਧਰੋਂ ਕੱਟੀ ਜਾਂਦਾ ਪਿਆ ਤੇ ਇੱਧਰ ਪਾਈ ਜਾਂਦੇ ਆ। ਪਹਿਲਾਂ ਛਿੱਲ ਇਕੱਠਿਆਂ ਨੇ ਲਏ ਸੀ, ਹੁਣ ਛਿੱਲਾ ਕੱਟੀ ਜਾਂਦਾ ਤੇ ਮੈਂ ਲੱਗਾ ਪਾਉਣ ਇਹਨਾਂ ਨੂੰ। ਪਾ ਕੇ ਤੇ ਫਿਰ ਬਾਬਿਓ ਅਗਲੀ ਕਾਰਵਾਈ ਕਰਦੇ ਆ। ਅੱਜ ਗੁੜ ਵੀ ਬਣਾਉਣਾ ਆ ਤੇ ਇੱਕ ਆਪਾਂ ਪਿੰਡ ਇੱਥੇ ਨਵੇਂ ਸ਼ਹਿਰ ਲਾਗੇ ਆ, ਉੱਥੇ ਐਂਟਰੀ ਵੀ ਫੜਾਉਣ ਜਾਣੀ ਆ। ਤੇ ਵੀਡੀਓ ਪੂਰੀ ਦੇਖਿਓ, ਵਧੀਆ ਮਜ਼ਾ ਆਊਗਾ ਤੇ ਕੰਮ ਦੀਆਂ ਗੱਲਾਂ ਹੋਣ। ਲੋ ਬਾਬਿਓ, ਮਾਦੀਆਂ ਨੂੰ ਦਿੱਤੇ ਪਾ, ਬਦਾਮ ਖਾਣ ਡਈਆਂ ਮਾਦੀਆਂ।
ਤੇ ਇਹ ਖਾ ਲੈਣ, ਫੇਰ ਇਹਨਾਂ ਨੂੰ ਉਹ ਦੁੱਧ ਬਣਾਉਂਦੇ ਆ। ਤੇ ਅੱਜ ਦੁੱਧ ਬਣਾਉਣ ਦਾ ਤਰੀਕਾ ਵੀ ਦੱਸ ਦਿੰਦੇ ਆ, ਹਨਾ। ਤੇ ਲਓ ਬਾਬੇ, ਆਹ ਗਿਣਤੀ ਦੇ ਛੋਲਿਆਂ ਦੀ ਦਾਲ ਦੇ ਦਾਣੇ ਆ, ਚੈੱਕ ਕਰ ਲਓ। ਠੀਕ ਆ, ਪੰਜਾਂ ਕਬੂਤਰੀਆਂ ਨੂੰ ਪਾਉਣ ਲੱਗਾ ਮੈਂ ਇਹ। ਤੇ ਕਈ ਵੀਰ ਕਹਿਣਗੇ ਯਾਰ ਇਹ ਗਰਮ ਹੁੰਦੀ, ਕੋਈ ਗਰਮ ਨਹੀਂ ਵੀਰੇ, ਜੇ ਇੱਕ ਦਿਨ ਪਾਉਣੀ ਆ ਤਾਂ ਗਰਮ ਹੀ ਆ, ਬੰਦ ਨਾ ਕਰੋ ਕਦੀ ਵੀ ਇਹਨਾਂ ਦੀ। ਇਹ ਤੇ ਯਾਰ ਸਾਹ ਪਕਾਉਂਦੀ ਨਾ, ਇਹਦੇ ਨਾਲ ਹੀ ਤਾਂ, ਛੋਲਿਆਂ ਨਾਲ ਹੀ ਤਾਂ ਸਾਹ ਪੱਕਣਾ। ਛੋਲੇ ਚਲੋ ਛਿੱਲੜ ਛੁੱਲੜ ਗਲਦੀ ਔਖੀ ਕਰਕੇ ਆਪਾਂ ਦਾਲ ਪਾ ਸਕਦੇ ਹਾਂ। ਇਹਦੇ ਨਾਲ ਬਾਬੇ ਇਦਾਂ ਆ ਵੀ Kabutar ਕਮਜ਼ੋਰੀ ਨਹੀਂ ਮੰਨਦਾ। ਤੇ ਆਹ ਚੀਜ਼ ਵਧੀਆ ਯਾਰ, ਬਦਾਮਾਂ ਦੇ ਨਾਲ ਨਾਲ ਇਹ ਵੀ ਚਾਹੀਦੀ, ਕਣਕ ਵੀ ਚਾਹੀਦੀ ਆ, ਕਣਕ ਵੀ ਨਹੀਂ ਬੰਦ ਕਰਨੀ, ਉਹ ਵੀ ਪਾਓ। ਆਹ ਲਓ, ਆਹ ਤੁਹਾਡੇ ਸਾਹਮਣੇ ਉੱਡਣ ਵਾਲੀਆਂ ਕਬੂਤਰੀਆਂ ਆ ਜਿਹੜੀਆਂ ਬਾਜੀ ਛੱਡਣੀਆਂ, ਆਪਾਂ ਉਹਨਾਂ ਨੂੰ ਪਾਉਂਦੇ ਆ, ਤਿਆਰ ਖੜੀਆਂ ਇਹ। ਆ ਦੋ ਦੋ ਚਾਰ ਚਾਰ ਦਾਣੇ ਆਉਣੇ ਬਸ, ਖਤਮ। ਇਹ ਹੁਣ ਇਹਨਾਂ ਨੂੰ ਅਲੱਗ ਕਰ ਦੇਣਾ, ਕੱਲੀ ਕੱਲੀ ਨੂੰ ਬਦਾਮ, ਕੱਲੀ ਕੱਲੀ ਨੂੰ ਸਾਰਾ ਕੁਝ ਪਾਉਣਾ। ਇਦਾਂ ਪਤਾ ਨਹੀਂ ਲੱਗਦਾ ਸਾਲਾ ਕਿਹੜਾ ਕਿੰਨੀਆਂ ਖਾ ਗਿਆ ਤੇ ਕਿਹੜਾ ਕਿੰਨੀਆਂ ਚੱਕ ਗਿਆ। ਲਓ ਵੀ ਬਾਬੇ, ਕਬੂਤਰੀ ਆ ਗਈ ਜਿਹੜੀ ਆਪਣੀ ਕੱਲ ਮੇਰੇ ਤੋਂ ਨਿਕਲ ਗਈ ਸੀ, ਉਹ ਵੀ ਆ ਗਈ ਅੱਜ ਘਰ, ਧੱਕੇ ਧੁੱਕੇ ਖਾ ਕੇ ਆਈ ਆ, ਉਹ ਬੈਠੀ ਉੱਤੇ, ਹਨਾ। ਤੇ ਚਲੋ ਬਾਬੇ, ਆ ਕੇ ਅੱਜ ਆਪਾਂ ਦੁੱਧ ਬਣਾਉਂਦੇ ਆ ਤੇ ਦੁੱਧ ਬਣਾਉਣ ਲੱਗਾ ਪੂਰੀ ਵੀਡੀਓ ਦੇਖਿਓ, ਕੋਈ ਵੀ ਗੱਲ ਮਿਸ ਨਾ ਕਰਿਓ। ਫਿਰ ਬਸ ਪੂਰਾ ਵਲੌਗ ਦੇਖਿਆ ਕਰੋ, ਉਹ 'ਚ ਕੋਈ ਨਾ ਕੋਈ ਕੰਮ ਦੀ ਗੱਲ ਆਪਾਂ ਵਿੱਚ ਨਾ ਵਿੱਚ ਮੈਂ ਤੇ ਸ਼ੀਲਾ ਕਰਦੇ ਹੀ ਹੁੰਦੇ ਆ, ਤੁਹਾਡੇ ਕੰਮ ਆ ਜਾਊਗੀ, ਹਨਾ। ਜਿਹੜੇ ਨਵੇਂ Kabutar ਆ, ਚਲੋ ਜਿਹੜੇ ਤਾਂ ਪੁਰਾਣੇ ਆ ਉਹਨਾਂ ਨੂੰ ਤਾਂ ਪਤਾ ਹੀ ਆ, ਹਨਾ, ਜਿਹੜੇ ਨਵੇਂ ਆ ਉਹਨਾਂ ਨੂੰ ਨਹੀਂ ਪਤਾ। ਚਲ ਆਜੋ ਫਿਰ ਬਾਬੇ, ਦੁੱਧ ਬਣਾਉਂਦੇ ਆ ਤੇ ਦੁੱਧ ਬਣਾ ਕੇ ਮਿਲਦੇ ਆ। ਦੁੱਧ ਲੱਗੇ ਆ ਬਣਾਉਣ ਜਿਹੜਾ, ਹਨਾ। ਤੇ ਆਹ ਦੁੱਧ ਲੈ ਲਿਆ ਆਪਾਂ, ਇੰਨਾ ਕੁ ਛੋਟੀ ਜਿਹੀ ਪਤੀਲੀ ਆ, ਦੇਖ ਲਓ, ਠੀਕ ਆ, ਅੱਧੀ ਕੁ ਗਲਾਸੀ ਦੁੱਧ ਦੀ ਹੋਣੀ ਆ, ਠੀਕ ਹੈ। ਉਹਦੇ ਵਿੱਚ ਗਲਾਸੀ ਰੱਖ ਲਓ ਤੁਸੀਂ, ਹਨਾ। ਮੈਂ ਛੋਟੀ ਗਲਾਸੀ ਪਾਈ ਐ ਐਡੀ ਕੁ, ਤੇ ਗਲਾਸੀ ਦੇ ਲਗਭਗ ਹੋਣੀ ਆ ਨਾ, ਐਡੀ ਕੁ ਗਲਾਸੀ ਹੋਵੇ। ਤੇ ਦੋ ਮੁਨੱਕੇ ਲੈਣੇ ਆ, ਆਹ ਸੌਂਫ ਇੱਕ ਚੁਟਕੀ ਇੱਦਾਂ ਭਰ ਕੇ ਬਸ, ਜ਼ਿਆਦਾ ਨਹੀਂ, ਇੱਕ ਚੁਟਕੀ ਅਜਵੈਣ, ਦੋ ਬਦਾਮ, ਅੱਧਾ ਅਖਰੋਟ। ਆਹ ਸੌਂਫ ਇੱਕ ਚੁਟਕੀ ਇੱਦਾਂ ਭਰ ਕੇ ਬਸ, ਜ਼ਿਆਦਾ ਨਹੀਂ, ਇੱਕ ਚੁਟਕੀ ਅਜਵੈਣ, ਦੋ ਬਦਾਮ, ਅੱਧਾ ਅਖਰੋਟ। ਤੇ ਆਹ ਬਾਬੇ ਹੈਗੇ ਆ ਪੰਪਕਿਨ ਸੀਡਸ, ਜਿਹੜਾ ਪੀਲਾ ਜਿਹਾ ਕੱਦੂ ਹੁੰਦਾ ਉਹਦੀ, ਮਿਰਚਾਂ ਕਾਲੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਹਲਕਾ ਕੁੱਟ ਲੈਣਾ, ਜਿੱਦਾਂ ਮੁਨੱਕਿਆਂ ਨੂੰ ਵੀ ਫੇਹ ਲੈਣਾ, ਇਹਨਾਂ ਨੂੰ ਕੁੱਟ ਲੈਣਾ, ਇਹਨੂੰ ਵੀ ਕੁੱਟ ਲੈਣਾ, ਇਹਨਾਂ ਨੂੰ ਵੀ ਕੁੱਟ ਲੈਣਾ। ਆਹ ਤਾਂ ਠੀਕ ਹੀ ਆ, ਠੀਕ ਹੈ। ਤੇ ਇਲਾਚੀ, ਵੱਡੀ ਇਲਾਚੀ ਦੇ ਪੰਜ ਸੱਤ ਬੀ, ਵੱਡੀ ਮੋਟੀ ਇਲਾਚੀ ਕਾਲੀ ਦੇ ਪੰਜ ਸੱਤ ਬੀ ਪਾਉਣੇ ਆ। ਤੇ ਇਹ ਬਣਾ ਕੇ ਫਿਰ ਤੁਹਾਨੂੰ ਕੋਠੇ 'ਤੇ ਜਾ ਕੇ ਮਿਲਦਾ ਕਿੱਦਾਂ ਦੇਣਾ, ਕਿੱਦਾਂ ਕਰਨਾ। ਇਹਨੂੰ ਵਿੱਚ ਪਾ ਲੈਣਾ, ਇੱਕ ਉਬਾਲਾ ਦਵਾ ਲੈਣਾ ਦੁੱਧ ਦਾ। ਜਦੋਂ ਉਬਾਲਾ ਆਉਣ ਲੱਗ ਗਿਆ, ਆ ਵੀਡੀਓ ਦੇ ਚੱਕਰ 'ਚ ਉਬਾਲਾ ਆ ਹੀ ਗਿਆ, ਹਨਾ, ਉੱਦਾਂ ਉਬਾਲ ਨਹੀਂ, ਠੰਡੇ ਦੁੱਧ 'ਚ ਹੀ ਪਾ ਕੇ ਫੇਰ ਉਬਾਲਾ ਦਵਾਉਣਾ ਆ। ਤੇ ਉਬਾਲਾ ਆ ਗਿਆ, ਉਬਾਲਾ ਆ ਕੇ ਮਾੜਾ ਜਿਹਾ ਘੱਟ ਗੈਸ 'ਤੇ ਇਹਨੂੰ ਰਿੰਨਣਾ, ਰਿੰਨ ਕੇ ਉਸ ਤੋਂ ਬਾਅਦ ਇਹਨੂੰ ਢੱਕ ਦੇਣਾ ਉੱਤੋਂ ਫੋਇਲ ਪੇਪਰ ਦੇ ਨਾਲ, ਭਾਫ ਨਾ ਬਾਹਰ ਨਿਕਲੇ। ਫਿਰ ਜਦੋਂ ਆਪੇ ਹੀ ਠੰਡਾ ਹੋ ਗਿਆ, ਉਸ ਤੋਂ ਬਾਅਦ ਇਹ 10-10 ਸੀਸੀ ਕਬੂਤਰਾਂ ਨੂੰ ਦੇਣਾ ਆ। ਉਹਨਾਂ ਕਬੂਤਰਾਂ 'ਤੇ ਕੰਮ ਕਰਨਾ ਜਿਹੜੇ Kabutar ਜਿੱਦਾਂ ਆਪਣੇ ਉੱਡ ਕੇ ਆਉਂਦੇ ਆ, ਆ ਕੇ ਪੱਲੇ ਸਿੱਟ ਲੈਂਦੇ ਆ, ਜ਼ੋਰ ਨਹੀਂ ਮਾਰਦੇ, ਇਕੱਠੇ ਜਿਹੇ ਹੋ ਕੇ ਬਹਿ ਜਾਂਦੇ, ਘੁੱਗੂ ਜਿਹੇ ਨੱਕ ਤੋਂ ਵਾਲ ਚੱਕ ਕੇ, ਹਨਾ। ਉਹਨਾਂ ਨੂੰ ਆਹ ਚੀਜ਼ ਬਣਾ ਕੇ ਤੇ ਇਹਦੇ ਵਿੱਚੋਂ 10-10 ml ਦੁੱਧ ਤੁਸੀਂ ਬਦਾਮ ਪਾਉਣ ਤੋਂ ਬਾਅਦ ਵੀ ਦੇ ਸਕਦੇ, ਜੇ ਬਾਹਲਾ ਜ਼ੋਰ ਲੱਗਾ ਤੇ ਫਿਰ ਬਦਾਮਾਂ ਤੋਂ ਪਹਿਲਾਂ ਹੀ ਦੇ ਦਿਓ। ਜਿੱਦਾਂ Kabutar ਉੱਡ ਕੇ ਆਇਆ, ਉਹਨੂੰ ਪਾਣੀ ਪੂਣੀ ਖਿਚਾ ਲਿਆ, Kabutar ਐਂ ਖੁਰਕ ਖੁਰਕ ਕੇ ਐਨ ਤਸੱਲੀ ਨਾਲ ਸਹੀ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ 10 ml ਆ ਪੀ ਦੇ ਕੇ ਦੁੱਧ ਠੰਡਾ ਕਰਕੇ ਦੇਣਾ। ਇਹ ਜਿੱਦਾਂ ਆਪ ਨਹੀਂ ਠੰਡਾ ਕਰਨਾ, ਆਪ ਹੀ ਠੰਡਾ ਹੋ ਜੇ ਤੇ ਉਹ, ਕਿਉਂਕਿ ਇਹਦਾ ਅਸਰ ਸਾਰਾ ਨਿਕਲ ਜੂਗਾ ਵਿੱਚੋਂ ਜੋ ਵੀ ਚੀਜ਼ਾਂ ਆਪਾਂ ਪਾਈਆਂ ਆ। ਤੇ ਉਸ ਤੋਂ ਬਾਅਦ ਉਹ 10-10 ml ਤੁਸੀਂ ਦੁੱਧ ਦੇ ਦਿਓ। ਜਦੋਂ ਇਹ ਦੁੱਧ ਖਿੱਚ ਗਿਆ, ਉਸ ਤੋਂ ਬਾਅਦ ਬਦਾਮ ਪਾ ਕੇ ਦੂਜੇ ਦਿਨ ਤੁਸੀਂ Kabutar ਜਦੋਂ ਉਡਾਉਣੇ ਆ, ਉਡਾਉਣ ਤੋਂ ਬਾਅਦ Kabutar ਬੈਠੂਗੇ, ਫਿਰ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਕਬੂਤਰਾਂ ਨੂੰ ਫਰਕ ਹੈਗਾ ਜਾਂ ਨਹੀਂ ਹੈਗਾ। ਚਲੋ ਬਾਬਿਓ, ਆਹ ਇਸ ਤਰੀਕੇ ਨਾਲ ਆਪਾਂ ਲਪੇਟ ਕੇ ਰੱਖਤਾ ਸੀ, ਠੀਕ ਹੈ। ਹੁਣ ਇਹ ਠੰਡਾ ਹੋ ਚੱਲਾ। ਇਹਦੇ ਵਿੱਚ ਜਿੰਨਾ ਮਾਲ ਆ, ਉਹਨੂੰ ਚੰਗੀ ਤਰ੍ਹਾਂ ਹੱਥ ਨਾਲ ਮਸਲ ਲੈਣਾ। ਮਸਲ ਕੇ ਤੇ ਇਹਦੇ ਵਿੱਚੋਂ 10 ml ਇੱਕ Kabutar ਨੂੰ ਦੇਣਾ ਆਪਾਂ, ਠੀਕ ਹੈ। ਪਹਿਲੇ 2-3 ਦਿਨ ਜੇ Kabutar ਬਾਹਲੀਆਂ ਗੁੱਛਾਂ ਜਿਹੀਆਂ ਮਾਰ ਕੇ ਬੈਠਾ ਹੋਇਆ ਵੀ ਉੱਡ ਕੇ ਆਇਆ, ਜ਼ੋਰ ਲੱਗ ਗਿਆ ਬਿਲਕੁਲ, ਉਹਨੂੰ ਪਾਣੀ ਪੂਣੀ ਖਿਚਾਓ। ਜਦੋਂ ਪਾਣੀ ਖਿੱਚ ਗਿਆ, ਪਰ ਪੁਰ ਸਿੱਟ ਕੇ ਬੈਠਾ ਨਾ, ਜਦੋਂ ਐਨ ਖੁਰਕਣ ਖੁਰਕਣ ਲੱਗ ਪਿਆ ਮਾੜਾ ਮੋਟਾ, ਉਦੋਂ ਬਾਅਦ 10 ml ਦੁੱਧ ਦੇ ਦਿਓ। ਦੇ ਕੇ ਤੇ ਖੁੱਡੇ ਹੀ ਛੱਡ ਦਿਓ। ਉਦੋਂ ਬਾਅਦ ਉਹ ਜਦੋਂ ਪਚਾ ਗਿਆ ਦੁੱਧ, ਬਿਲਕੁਲ ਪਚਾ ਗਿਆ ਦੁੱਧ, ਪਚਾਉਣ ਤੋਂ ਬਾਅਦ ਇਹਨੂੰ ਗਿਰੀਆਂ ਪਾਉਣੀਆਂ। ਫਿਰ ਦੂਜੇ ਦਿਨ ਤੁਸੀਂ ਦੇਖਿਓ ਕਬੂਤਰਾਂ ਦੀ ਉਡਾਰ ਦਾ ਕਿੰਨਾ ਫਰਕ ਪੈ ਜਾਣਾ। ਬਾਬਿਓ, ਇਹ ਜਿਹੜਾ ਮਸਲਿਆ ਮੁਸਲਿਆ ਨਾ ਪਾਣੀ ਪੁਣਨਾ ਆ ਇਹਨੂੰ ਦੁੱਧ ਨੂੰ ਬਾਅਦ ਚੋਂ, ਕਿ ਕੱਪੜੇ ਨਾਲ ਕੱਪੜੇ ਛਣ ਕਰਕੇ ਨਾ ਇਹਨੂੰ ਦੁੱਧ ਨੂੰ ਪੁਣ ਲੈਣਾ, ਚੰਗੀ ਤਰ੍ਹਾਂ ਘੁੱਟ ਕੇ ਇਹਦਾ ਅਸਰ ਕੱਢ ਲੈਣਾ, ਉਸ ਤੋਂ ਬਾਅਦ ਦੇਣਾ ਇਹ। ਨਹੀਂ ਤਾਂ ਇਦਾਂ ਨਾ ਸਿੱਟ ਦਿਓ, ਫਿਰ ਅਸਰ ਵਿੱਚੇ ਰਹਿ ਜਾਣਾ। ਚੰਗੀ ਤਰ੍ਹਾਂ ਮਸਲ ਕੇ ਤੇ ਇਹਨੂੰ ਘੁੱਟ ਕੇ ਨਿਚੋੜ ਲੈਣਾ ਇਹਨੂੰ ਪੇਤੇ ਨਾਲ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਬਾਬਿਓ। ਓਕੇ ਜੀ।